ਇਸ ਲੜੀ ਦੇ ਵਿੱਚ ਪਹਿਲੇ 36 ਸ਼ਬਦ ਆਪ ਜੀ ਸਰਵਣ ਕਰ ਚੁੱਕੇ ਹੋਏ ਹੋ। ਇਸ ਹਿੱਸੇ ਵਿੱਚ ਆਪਾਂ 37 ਨੰਬਰ ਸ਼ਬਦ ਤੋਂ ਵਿਚਾਰ ਨੂੰ ਆਰੰਭ ਕਰਨਾ ਹੈ। ਤੁਸੀਂ ਵੇਖ ਰਹੇ ਹੋ ਸਾਡਾ YouTube channel Jaswinder Singh Badrukhan ਤੇ ਮੈਂ ਜਸਵਿੰਦਰ ਸਿੰਘ। ਆਓ ਫਤਿਹ ਦੀ ਸਾਂਝ ਆਪਸ ਵਿੱਚ ਪਾ ਕੇ ਸ਼ਬਦ ਵਿਚਾਰ ਦੇ ਨਾਲ ਆਪਾਂ ਜੁੜੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 37 ਨੰਬਰ ਸ਼ਬਦ ਤਿਲੰਗ ਰਾਗ ਦਾ ਤੀਜਾ ਆਖਰੀ ਸ਼ਬਦ ਹੈ। ਤਿਲੰਗ ਰਾਗ ਵਿੱਚ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਹੀ ਸ਼ਬਦ ਆਪਾਂ ਨੂੰ ਪ੍ਰਾਪਤ ਹੁੰਦੇ ਹਨ ਤੇ ਸ਼ਬਦ ਇਉਂ ਹੈ, ਮੂਲ ਪਾਠ ਆਪਾਂ ਕਰਦੇ ਹਾਂ ਇਸ ਦਾ ਪਹਿਲਾਂ। ਤਿਲੰਗ ਮਹਲਾ ਨਾਵਾਂ। ਹਰ ਜਸ ਰੇ ਮਨਾ ਗਾਏ ਲੈ, ਜੋ ਸੰਗੀ ਹੈ ਤੇਰੋ, ਅਉਸਰ ਬੀਤਿਓ ਜਾਤ ਹੈ, ਕਹਿਓ ਮਾਨ ਲੈ ਮੇਰੋ। ਰਹਾਉ। ਸੰਪਤ ਰਥ ਧਨ ਰਾਜ ਸਿਉ ਅਤ ਨੇਹ ਲਗਾਇਓ, ਕਾਲ ਫਾਸ ਜਬ ਗਲ ਪਰੀ ਸਭ ਭਇਓ ਪਰਾਇਓ। ਜਾਨ ਬੂਝ ਕੈ ਬਾਵਰੇ ਤੈ ਕਾਜ ਬਿਗਾਰਿਓ, ਪਾਪ ਕਰਤ ਸੁਕਚਿਓ ਨਹੀਂ ਨਹ ਗਰਭ ਨਿਵਾਰਿਓ। ਜਿਹ ਬਿਧ ਗੁਰ ਉਪਦੇਸਿਆ ਸੋ ਸੁਨ ਰੇ ਭਾਈ, ਨਾਨਕ ਕਹਤ ਪੁਕਾਰ ਕੈ ਗਹੁ ਪ੍ਰਭ ਸ਼ਰਨਾਈ। ਇਹ ਸ਼ਬਦ ਤਿੰਨ ਪਦਿਆਂ ਦਾ ਹੈ। ਮੂਲ ਪਾਠ ਆਪ ਜੀ ਨੇ ਸਰਵਣ ਕੀਤਾ। ਉਚਾਰਨ ਅਤੇ ਵਿਸ਼ਰਾਮਾਂ ਦੀ ਗੱਲ ਆਪਾਂ ਕਰੀਏ। ਹਰ ਜਸ ਰੇ ਮਨਾ ਗਾਏ ਲੈ, ਹਰ ਜਸ ਇੱਥੇ ਵਿਸ਼ਰਾਮ ਦੇਵਾਂਗੇ। ਰੇ ਮਨਾ ਗਾਏ ਲੈ, ਰੇ ਮਨਾ ਸੰਬੋਧਨੀ ਸ਼ਬਦ ਹੈ, ਉਸ ਭਾਵ ਦੇ ਵਿੱਚ ਆਪਾਂ ਇਸ ਦਾ ਉਚਾਰਨ ਕਰਾਂਗੇ। ਹਰ ਜਸ ਰੇ ਮਨਾ ਗਾਏ ਲੈ, ਇੱਥੇ ਵਿਸ਼ਰਾਮ ਦੇਵਾਂਗੇ। ਜੋ ਸੰਗੀ ਹੈ ਤੇਰੋ, ਅਉਸਰ ਬੀਤਿਓ ਜਾਤ ਹੈ, ਇੱਥੇ ਵਿਸ਼ਰਾਮ। ਕਹਿਓ ਮਾਨ ਲੈ ਮੇਰੋ। ਸੰਪਤ ਰਥ ਧਨ ਰਾਜ ਸਿਉ, ਸੰਪਤ ਰਥ ਅਰਧ ਵਿਸ਼ਰਾਮ ਦੇਵਾਂਗੇ। ਧਨ ਰਾਜ ਸਿਉ ਵਿਸ਼ਰਾਮ। ਅਤ ਨੇਹ ਲਗਾਇਓ, ਨੇਹ ਪੜਾਂਗੇ ਆਪਾਂ ਇਸ ਨੂੰ। ਨੇਹ ਦਾ ਅਰਥ ਹੁੰਦਾ ਸਨੇਹ, ਪਿਆਰ ਹੈ ਨਾ, ਸਨੇਹ ਪ੍ਰੀਤ ਪਾਉਣੀ, ਮਨ ਦਾ ਖਿਚਾ ਕਿਸੇ ਪਾਸੇ ਹੋਣਾ, ਮਨ ਦਾ ਜੁੜਿਆ ਹੋਣਾ, ਲਗਾਓ ਹੋਣਾ ਕਿਸੇ ਪਾਸੇ, ਉਹਨੂੰ ਨੇਹ ਕਹਿ ਦਿੰਦੇ ਆ। ਤੇ ਇਹਨੂੰ ਆਪ ਜੀ ਨੇ ਨੇਹੋ ਨਹੀਂ ਪੜ੍ਹਨਾ, ਹਾਹੇ ਨੂੰ ਔਂਕੜ ਲੱਗਿਆ ਹੋਇਆ ਹੈ, ਉਚਾਰਨ ਆਪ ਜੀ ਨੇ ਨਹੀਂ ਕਰਨਾ ਹੈ, ਕਿਉਂਕਿ ਹਾਹੇ ਨੂੰ ਔਂਕੜ ਇੱਕ ਵਚਨ ਪੁਲਿੰਗ ਹੋਣ ਦਾ ਸੂਚਕ ਹੈ। ਅਤ ਨੇਹ ਲਗਾਇਓ, ਕਾਲ ਫਾਸ ਜਬ ਗਲ ਪਰੀ, ਕਾਲ ਫਾਸ ਜਬ ਗਲ ਪਰੀ, ਇੱਥੇ ਵਿਸ਼ਰਾਮ। ਸਭ ਭਇਓ ਪਰਾਇਓ, ਜਾਨ ਬੂਝ ਕੈ ਬਾਵਰੇ, ਜਾਨ ਬੂਝ ਕੈ ਬਾਵਰੇ, ਇੱਥੇ ਵਿਸ਼ਰਾਮ। ਤੈਂ ਕਾਜ ਵਿਗਾਰਿਓ, ਇਹਨੂੰ ਤੈਂ ਪੜਾਂਗੇ ਆਪਾਂ, ਇਹਨੂੰ ਤੈ ਨਹੀਂ ਪੜਾਂਗੇ।
ਤੈ ਤੇ ਬਣ ਜਾਣਾ ਆ ਸ਼ਬਦ ਜਿਹੜਾ ਹੈ ਉਹਨੇ ਯੋਜਕੀ ਰੂਪ ਧਾਰਨ ਕਰ ਲੈਣਾ ਹੈ, ਪਰ ਆਪਾਂ ਇਸ ਨੂੰ ਪੜਾਂਗੇ ਤੈਂ। ਤੈਂ ਦਾ ਅਰਥ ਤੂੰ, ਤੈਨੂੰ, ਤੈਂ, ਹੈ ਨਾ, ਪੜਨਾਵੀ ਰੂਪ ਆ ਜਾਂਦਾ ਹੈ, ਇੱਕ ਵਚਨ ਪੜਨਾਵੀ ਰੂਪ ਆ ਜਾਂਦਾ ਹੈ ਤੈਂ ਸ਼ਬਦ ਦਾ। ਸੋ ਇਸ ਨੂੰ ਆਪਾਂ ਤੈਂ ਹੀ ਪੜਾਂਗੇ। ਆਪਾਂ ਪਹਿਲਾਂ ਵੀ ਗੱਲ ਕਰਕੇ ਆਏ ਹਾਂ ਕਿ ਪੰਜਾਬੀ ਦੇ ਵਿੱਚ ਤੈਂ ਸ਼ਬਦ ਆਮ ਤੌਰ ਤੇ ਪੜਨਾਵੀ ਰੂਪ 'ਚ ਵਰਤਿਆ ਜਾਂਦਾ ਵੀ ਤੈਂ ਕਰਨਾ ਸੀ, ਤੈਂ ਜਾਣਾ ਸੀ, ਤੈਂ ਲੈ ਕੇ ਆਉਣਾ ਸੀ। ਇਹ ਜਿਹੜੇ ਸਾਰੇ ਵਾਕ ਨੇ ਇਹਨਾਂ 'ਚ ਤੈਂ ਸ਼ਬਦ ਪੜਨਾਵੀ ਰੂਪ ਦੇ ਵਿੱਚ ਵਰਤਿਆ ਗਿਆ ਹੈ। ਸੋ ਗੁਰੂ ਸਾਹਿਬ ਨੇ ਇੱਥੇ ਪੜਨਾਵੀ ਰੂਪ ਦੇ ਵਿੱਚ ਤੈਂ ਸ਼ਬਦ ਨੂੰ ਵਰਤਿਆ ਹੈ, ਇਸ ਲਈ ਬਿੰਦੀ ਲਾ ਕੇ ਤੈਂ ਪਾਠ ਕੀਤਾ ਜਾਵੇਗਾ, ਇਹਨੂੰ ਤੈ ਨਹੀਂ ਪੜਿਆ ਜਾਏਗਾ। ਤੈ ਪੜ੍ਹਨਾ ਅਸ਼ੁੱਧ ਹੈ। ਜਾਨ ਬੂਝ ਕੈ ਬਾਵਰੇ ਤੈਂ ਕਾਜ ਬਿਗਾਰਿਓ, ਪਾਪ ਕਰਤ ਸੁਖ ਚਿਉ ਨਹੀਂ, ਇੱਥੇ ਵਿਸ਼ਰਾਮ, ਨਹ ਗਰਭ ਨਿਵਾਰਿਓ। ਇਹਨੂੰ ਨਹ ਪੜ੍ਹਨਾ ਹੈ, ਇਹਨੂੰ ਨਹਿ ਨਹੀਂ ਪੜ੍ਹਨਾ ਹੈ। ਨੰਨੇ ਦਾ ਉਚਾਰਨ ਨ, ਹਾਹੇ ਦਾ ਉਚਾਰਨ ਹ, ਨਹ, ਬਸ ਇਹਦਾ ਪਾਠ ਕਰਨਾ ਹੈ। ਗਰਭ ਨਿਵਾਰਿਓ, ਗੱਗਾ ਰਾਰਾ ਬੱਬਾ, ਬੱਬੇ ਨੂੰ ਔਂਕੜ ਹੈ, ਇੱਕ ਵਚਨ ਪੁਲਿੰਗ ਦਾ ਸੂਚਕ ਹੈ। ਇਸ ਨੂੰ ਜੇ ਪੜਾਂਗੇ ਆਪਾਂ ਤਾਂ ਬਣੇਗਾ ਗਰਭੋ, ਪਰ ਗਰਭੋ ਕੋਈ ਨਹੀਂ ਪੜ੍ਹਦਾ, ਗਰਭ ਹੀ ਸਾਰੇ ਪੜ੍ਹਦੇ ਹਨ। ਇੱਕ ਵਚਨ ਪੁਲਿੰਗ ਹੋਣ ਦਾ ਸੂਚਕ ਹੈ। ਇਵੇਂ ਹੀ ਨੇਹ ਦੇ ਹਾਹੇ ਨੂੰ ਔਂਕੜ ਇੱਕ ਵਚਨ ਪੁਲਿੰਗ ਦਾ ਸੂਚਕ ਹੈ। ਗਰਭ ਦੇ ਬੱਬੇ ਨੂੰ ਔਂਕੜ ਉਚਾਰਨ ਦਾ ਹਿੱਸਾ ਨਹੀਂ ਬਣਦਾ, ਨੇਹ ਦੇ ਹਾਹੇ ਨੂੰ ਔਂਕੜ ਵੀ ਉਚਾਰਨ ਦਾ ਹਿੱਸਾ ਨਹੀਂ ਬਣਦਾ। ਅਗਲੀ ਤੁਕ ਹੈ ਜੀ, ਜਿਹ ਬਿਧ ਗੁਰ ਉਪਦੇਸ਼ਿਆ, ਜਿਹ ਵਿਦ ਗੁਰ ਉਪਦੇਸ਼ਿਆ, ਇੱਥੇ ਵਿਸ਼ਰਾਮ, ਸੋ ਸੁਨ ਰੇ ਭਾਈ। ਇਹਨੂੰ ਜਿਹ ਬਿਧ, ਜਿਹ ਪੜ੍ਹਨਾ ਹੈ, ਜਹ ਨਹੀਂ ਪੜ੍ਹਨਾ। ਕਈ ਬੇਧਿਆਨੀ ਦੇ ਵਿੱਚ ਜਹ ਬਿਧ ਗੁਰ ਉਪਦੇਸ਼ਿਆ ਇੱਦਾਂ ਪੜ੍ਹ ਜਾਂਦੇ ਆ, ਜਹ ਬਿਧ, ਜਹ ਤੇ ਸ਼ਬਦ ਹੀ ਨਹੀਂ ਹੈ ਇੱਥੇ, ਜਿਹ ਬਿਧ ਜਿਸ ਤਰੀਕੇ ਨਾਲ। ਸੋ ਪਾਠ ਕਰਨਾ ਹੈ ਆਪਾਂ ਜਿਹ ਜੱਜੇ ਸਿਹਾਰੀ ਜੇ ਹਾਹਾ ਮੁਕਤਾ ਹ, ਜਿਹ ਬਿਧ ਗੁਰ ਉਪਦੇਸਿਆ, ਵਿਸ਼ਰਾਮ, ਸੋ ਸੁਨ ਰੇ ਭਾਈ। ਨਾਨਕ ਕਹਤ ਪੁਕਾਰ ਕੈ, ਨਾਨਕ ਕਹਤ, ਕਹਤ ਕਿਰਿਆ ਹੈ ਨਾਨਕ ਦੀ, ਇਸ ਲਈ ਆਪਾਂ ਨਾਨਕ ਤੇ ਵਿਸ਼ਰਾਮ ਇਸ ਸ਼ਬਦ ਵਿੱਚ ਨਹੀਂ ਦੇਵਾਂਗੇ। ਨਾਨਕ ਕਹਤ ਪੁਕਾਰ ਕੈ, ਇਹਨੂੰ ਸਿੱਧਾ ਹੀ ਪੜਾਂਗੇ ਆਪਾਂ, ਕੈ ਤੇ ਵਿਸ਼ਰਾਮ ਦੇਵਾਂਗੇ। ਗਹੁ ਪ੍ਰਭ ਸ਼ਰਨਾਈ, ਗਹੁ ਪ੍ਰਭ ਸ਼ਰਨਾਈ, ਇੱਥੇ ਆਪਾਂ ਹਾਹਾ ਮੁਕਤਾ ਜਿਹੜਾ ਹੈ ਉਹ ਨਹੀਂ ਪੜਾਂਗੇ, ਹਾਹੇ ਨੂੰ ਔਂਕੜ ਦਾ ਉਚਾਰਨ ਦੇਣਾ ਆ, ਕਿਉਂਕਿ ਗਹੁ ਸ਼ਬਦ ਕਿਰਿਆਵੀ ਸ਼ਬਦ ਹੈ। ਗਹੁ ਦਾ ਅਰਥ ਹੁੰਦਾ ਪਕੜ ਲੈਣਾ, ਪਕੜਨਾ ਸ਼ਬਦ ਕਿਰਿਆਵੀ ਰੂਪ ਵਿੱਚ ਆ ਜਾਂਦਾ ਹੈ। ਕਿਰਿਆਵੀ ਰੂਪ ਵਿੱਚ ਹਾਹੇ ਨੂੰ ਔਂਕੜ ਦਾ ਉਚਾਰਨ ਹੁੰਦਾ ਆ, ਨਾਮ ਰੂਪ ਦੇ ਵਿੱਚ ਹਾਹੇ ਨੂੰ ਔਂਕੜ ਦਾ ਉਚਾਰਨ ਨਹੀਂ ਹੁੰਦਾ, ਆਮ ਤੌਰ ਤੇ ਨਹੀਂ ਹੁੰਦਾ। ਬਹੁਤ ਥੋੜ੍ਹੀਆਂ ਥਾਵਾਂ ਤੇ ਜਿੱਥੇ ਜਿਵੇਂ ਸ਼ੌ ਰੂਪ 'ਚ ਆ ਜਾਂਦਾ ਉਹਦਾ ਉਚਾਰਨ ਹੀ ਸ਼ੌ ਆ, ਉੱਥੇ ਆਪਾਂ ਨੂੰ ਉਚਾਰਨ ਕਰਨਾ ਪੈਣਾ ਹੈ। ਪਰ ਆਮ ਹਾਲਾਤਾਂ ਵਿੱਚ ਵਧੇਰੇ ਕਰਕੇ ਨਾਮ ਦੇ ਹਾਹੇ ਨੂੰ ਔਂਕੜ ਦਾ ਉਚਾਰਨ ਨਹੀਂ ਹੋਇਆ ਕਰਦਾ। ਵਾਹ ਵਾਹ ਬਾਣੀ ਨਿਰੰਕਾਰ ਹੈ, ਉਹਨੂੰ ਬਾਹੋ ਬਾਹੋ ਪੜ੍ਹਨਾ ਗਲਤ ਹੈ, ਅਸ਼ੁੱਧ ਹੈ। ਹਾਹੇ ਨੂੰ ਔਂਕੜ ਇੱਕ ਵਚਨ ਪੁਲਿੰਗ ਦੀ ਸੂਚਕ ਹੈ। ਸੋ ਖੈਰ, ਨਾਨਕ ਕਹਤ ਪੁਕਾਰ ਕੈ ਗਹੁ ਪ੍ਰਭ ਸ਼ਰਨਾਈ।
ਸ਼ਰਨਾਈ ਪੜ੍ਹਾਂਗੇ ਆਪਾਂ ਸੱਸੇ ਪੈਰ ਬਿੰਦਾ ਲਾ ਕੇ। ਸੋ ਇਹ ਸੀ ਉਚਾਰਨ ਅਤੇ ਵਿਸ਼ਰਾਮਾਂ ਦੀ ਗੱਲ। ਹੁਣ ਆਪਾਂ ਸ਼ਬਦ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਗੁਰੂ ਤੇਗ ਬਹਾਦਰ ਜੀ ਕਹਿ ਰਹੇ ਨੇ, ਹਰ ਜਸ ਰੇ ਮਨਾ ਗਾਏ ਲੈ ਜੋ ਸੰਗੀ ਹੈ ਤੇਰੋ। ਕਹਿੰਦੇ ਹੇ ਮਨ, ਐ ਭਾਈ, ਐ ਮਨੁੱਖ, ਆਪਣੇ ਮਨ ਨੂੰ ਸਮਝਾ। ਤੂੰ ਬੈਠ ਕੇ ਬਾਣੀ ਦਾ ਸ਼ਬਦ ਪੜ੍ਹਦਾ ਹੋਇਆ ਆਪਣੇ ਮਨ ਨੂੰ ਆਖ, ਐ ਮੇਰੇ ਮਨ, ਹਰ ਜਸ ਗਾਏ ਲੈ ਜੋ ਸੰਗੀ ਹੈ ਤੇਰੋ। ਪਰਮੇਸ਼ਰ ਦਾ ਜਸ ਗਾਉਣਾ ਹੀ ਤੇਰਾ ਅਸਲ ਸਾਥੀ ਹੈ, ਇਸ ਲਈ ਤੂੰ ਉਸ ਨੂੰ ਸਿਮਰਿਆ ਕਰ, ਤੂੰ ਉਸ ਨੂੰ ਗਾਇਆ ਕਰ। ਦੁਨੀਆ ਵਿੱਚ ਬੜੇ ਸਾਥੀ ਹੁੰਦੇ ਆ। ਸਾਥੀ ਤੋਂ ਭਾਵ ਹੈ ਜਿੱਦਾਂ ਸਾਡੇ ਬਾਕੀ ਸਾਥੀ ਹੁੰਦੇ ਆ ਨਾ, ਮਿੱਤਰ ਦੋਸਤ ਹੁੰਦੇ ਆ, ਬੜੀਆਂ ਥਾਵਾਂ ਤੇ ਉਹ ਸਾਡੇ ਕੰਮ ਆਉਂਦੇ ਨੇ, ਬੜੀਆਂ ਥਾਵਾਂ ਤੇ ਸਾਡਾ ਉਹ ਕਾਰਜ ਸਵਾਰਦੇ ਨੇ, ਬੜੀਆਂ ਥਾਵਾਂ ਤੇ ਸਾਨੂੰ ਜਿੱਥੇ ਲੋੜ ਹੁੰਦੀ ਆ ਸਾਡੇ ਨਾਲ ਖੜ੍ਹਦੇ ਨੇ, ਸਾਨੂੰ ਉਹਨਾਂ ਤੋਂ ਲਾਭ ਮਿਲਦਾ ਆ। ਕਈ ਥਾਵਾਂ ਤੇ ਅਸੀਂ ਇਕੱਲੇ ਹੋਈਏ, ਮੁਸੀਬਤ ਵਿੱਚ ਹੋਈਏ, ਮਿੱਤਰ ਨੂੰ, ਸੰਗੀ ਸਾਥੀ ਨੂੰ ਫੋਨ ਕਰੀਏ ਤੇ ਉਹ ਝੱਟ ਦੇਣੇ ਸਾਡਾ ਕਾਜ ਸਵਾਰ ਦਿੰਦੇ ਨੇ। ਇਵੇਂ ਹੀ ਭਾਈ ਪਰਮੇਸ਼ਰ ਦਾ ਨਾਮ, ਸਰਵ ਵਿਆਪਕ ਈਸ਼ਵਰ ਤੇ ਉਸ ਦੀ ਯਾਦ ਮਨ ਵਿੱਚ ਟਿਕਣੀ, ਇਹ ਵੀ ਸਾਡਾ ਇੱਕ ਸਾਥੀ ਆ। ਇਹਨੇ ਵੀ ਸਾਡੇ ਕਈ ਕਾਜ ਸਵਾਰਨੇ ਆ। ਹੁਣ ਜਦੋਂ ਮਨ ਦੀ ਭਾਵਨਾ ਇਹ ਹੋਏਗੀ ਵੀ ਕੁੱਲ ਪ੍ਰਕਿਰਤੀ ਵਿੱਚ, ਕਾਇਨਾਤ ਵਿੱਚ ਅਕਾਲ ਪੁਰਖ ਵਾਹਿਗੁਰੂ ਵਸਿਆ ਹੋਇਆ ਹੈ, ਰੱਬ ਜੀ ਵਸੇ ਹੋਏ ਹਨ, ਹਨਾ, ਤੇ ਮਨ ਵਿੱਚ ਆ ਗਿਆ ਇਦਾਂ ਦਾ ਖਿਆਲ ਵੀ ਚੱਲ ਕਿਹੜਾ ਕਿਸੇ ਨੂੰ ਪਤਾ ਚੱਲਦਾ ਆ, ਇਸ ਪਾਸਿਓਂ ਆਪਾਂ ਵੱਟ ਟੱਪ ਕੇ ਵੱਢ ਚੱਲਦੇ ਹਾਂ, ਕਿਹੜਾ ਪਤਾ ਚੱਲਣਾ ਰਾਤ ਦੇ ਹਨੇਰੇ ਵਿੱਚ ਵੀ ਕੌਣ ਵੱਢ ਕੇ ਲੈ ਗਿਆ, ਹੈ ਨਾ, ਕਿਹਨੇ ਬੱਲੀਆਂ ਵੱਢੀਆਂ, ਕਿਹਨੇ ਜਿਹੜਾ ਹੈਗਾ ਫਸਲ ਵੱਢੀ ਹੈ, ਕਿਹੜਾ ਕਿਸੇ ਨੂੰ ਪਤਾ ਚੱਲਦਾ ਆ। ਹੁਣ ਮਨ ਵਿੱਚ ਇਹ ਬੁਰਾ ਖਿਆਲ ਆਇਆ, ਬੁਰੇ ਖਿਆਲ ਤੋਂ ਬਚਾਉਣਾ ਕਿਸ ਨੇ ਹੈ? ਮਨ ਦੇ ਸ਼ੁਭ ਖਿਆਲ ਨੇ। ਤੇ ਸ਼ੁਭ ਖਿਆਲ ਕੀ ਹੈ? ਨਹੀਂ ਭਾਈ, ਪਰਮੇਸ਼ਰ ਅੰਗ ਸੰਗ ਹੈ, ਰੱਬ ਵਾਹਿਗੁਰੂ ਜੀ ਵੇਖਦੇ ਹਨ, ਜਿਸ ਦਾ ਖੇਤ ਹੈ ਉਸ ਵਿੱਚ ਵੀ ਰੱਬ ਜੀ ਹਨ, ਮੇਰੇ ਵਿੱਚ ਵੀ ਪਰਮੇਸ਼ਰ ਦੀ ਜੋਤ ਹੈ, ਸਾਡੇ ਦੋਹਾਂ ਵਿੱਚ ਰੱਬ ਹੀ ਵਿਆਪਕ ਹੈ, ਸੋ ਮੈਂ ਕਿਉਂ ਕਿਸੇ ਨਾਲ ਬੇਈਮਾਨੀ ਕਰਾਂ? ਲੋੜ ਹੋਏਗੀ ਤੇ ਮੂੰਹੋਂ ਮੰਗ ਲਾਂਗੇ, ਬੋਲ ਕੇ ਕਹਿ ਦਿਆਂਗੇ, ਹੈ ਨਾ, ਪਰ ਇਹਦਾ ਚੋਰੀ ਨਹੀਂ ਕਰਨੀ। ਇਹ ਮਨ ਦੀ ਸ਼ੁੱਧ ਭਾਵਨਾ ਆ। ਇਹ ਸ਼ੁੱਧ ਭਾਵਨਾ ਕਿੱਥੋਂ ਪੈਦਾ ਹੋਈ? ਸਰਵ ਵਿਆਪਕ ਪਰਮੇਸ਼ਰ ਦੇ ਪਿਆਰ ਵਿੱਚੋਂ ਪੈਦਾ ਹੋਈ। ਸੋ ਇਹ ਸੰਗੀ ਹੈ, ਸਾਥੀ ਹੈ, ਸਰਵ ਵਿਆਪਕ ਪਰਮੇਸ਼ਰ ਦਾ ਪਿਆਰ, ਜੋ ਮਨ ਵਿੱਚ ਸਾਡੇ ਇੱਕ ਸ਼ੁਭ ਗੁਣ ਪੈਦਾ ਕਰਦਾ ਹੈ ਤੇ ਸ਼ੁਭ ਗੁਣਾਂ ਦੀ ਰਾਹੀਂ ਸਾਡੇ ਅੰਦਰ ਔਗਣ ਨਹੀਂ ਆਉਂਦੇ ਹਨ, ਔਗਣਾਂ ਦਾ ਸਾਡੇ ਅੰਦਰ ਆਉਣਾ ਬੰਦ ਹੋ ਜਾਂਦਾ। ਇਹਨੂੰ ਇੱਦਾਂ ਵੀ ਆਖਿਆ ਗਿਆ, ਪਰਮੇਸ਼ਰ ਦਿੱਤਾ ਬੰਨਾ ਦੁੱਖ ਰੋਗ ਕਾ ਡੇਰਾ ਭੰਨਾ। ਪਰਮੇਸ਼ਰ ਵਾਹਿਗੁਰੂ ਦੇ ਨਾਮ ਦਾ ਜਦੋਂ ਬੰਨਾ ਦੇ ਦਈਦਾ ਆ, ਸਹਾਰਾ ਦੇ ਦਈਦਾ ਹੈ, ਤਾਂ ਫਿਰ ਜਿਹੜਾ ਦੁੱਖਾਂ ਰੋਗਾਂ ਦਾ ਡੇਰਾ ਹੁੰਦਾ ਨਾ ਮਨ ਵਿੱਚ ਲੱਗਣਾ, ਉਹ ਢਹਿ ਜਾਂਦਾ ਆ, ਉਹ ਖਤਮ ਹੋ ਜਾਂਦਾ ਆ। ਬੁਰੇ ਖਿਆਲਾਂ ਵਿੱਚੋਂ, ਮਾੜੀ ਸੋਚਣੀ ਦੇ ਵਿੱਚੋਂ ਹੀ ਸਾਨੂੰ ਦੁੱਖ ਰੋਗ ਮਿਲਣੇ ਹੁੰਦੇ ਹਨ, ਤੇ ਉਹ ਜਦੋਂ ਸਾਡੇ ਕੋਲ ਮਾੜੀ ਸੋਚਣੀ ਨਹੀਂ ਹੁੰਦੀ, ਫਿਰ ਸਾਡਾ ਦੁੱਖਾਂ ਤੋਂ ਛੁਟਕਾਰਾ ਹੋ ਜਾਂਦਾ ਆ। ਦੁੱਖ ਰੋਗ ਤੋਂ ਭਾਵ ਇਹ ਨਾ ਸਮਝ ਲੈਣਾ ਵੀ ਜੋ ਸਰੀਰ ਦੇ ਰੋਗ ਹਨ, ਸਰੀਰ ਉੱਪਰ ਆਉਣ ਵਾਲੀਆਂ ਬਿਮਾਰੀਆਂ ਹਨ, ਉਹਨਾਂ ਤੋਂ ਛੁਟਕਾਰਾ ਨਹੀਂ। ਉਹ ਤੇ ਸਰੀਰ ਆ, ਸਰੀਰ ਦੇ ਅੰਦਰ ਇਹ ਰੋਗ ਪਿਆ, ਰੋਗ ਤੇ ਸਮੇਂ-ਸਮੇਂ ਤੇ ਸਰੀਰ ਵਿੱਚੋਂ ਉੱਠੇਗਾ।
ਉਹ ਤੇ ਸਾਡੇ ਧਰਮ ਦੇ ਵਿੱਚ ਗੁਰੂ ਪਾਤਸ਼ਾਹ ਹੋਏ ਆ, ਉਹਨਾਂ ਦੇ ਸਰੀਰ ਉੱਪਰ ਵੀ ਰੋਗ ਦਾ ਉਠਾਨ ਹੋਇਆ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜਦੋਂ ਛੋਟੀ ਉਮਰ ਵਿੱਚ ਸਨ, ਸਾਹਿਬਜ਼ਾਦਾ ਰੂਪ 'ਚ ਗੁਰੂ ਅਰਜਨ ਸਾਹਿਬ ਜੀ ਦੇ ਘਰ ਉਹਨਾਂ ਦਾ ਆਗਮਨ ਹੋਇਆ, ਤਾਂ ਬਾਲ ਉਮਰ ਵਿੱਚ ਹਰਗੋਬਿੰਦ ਜੀ ਦੇ ਸਰੀਰ ਉੱਪਰ ਚੇਚਕ ਦੀ ਬਿਮਾਰੀ ਚੱਲੀ ਸੀ। ਗੁਰੂ ਹਰਰਾਏ ਜੀ ਮਹਾਰਾਜ ਸੱਚੇ ਪਾਤਸ਼ਾਹ ਤੇ ਪੰਥ ਦੇ ਗੁਰੂ ਹਨ। ਅੱਠਵੇਂ ਗੁਰੂ ਬਾਲਾ ਕ੍ਰਿਸ਼ਨ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ, ਉਹਨਾਂ ਦੇ ਤਨ ਉੱਪਰ ਚੇਚਕ ਦੀ ਬਿਮਾਰੀ ਆਈ, ਬਾਕਾਇਦਾ ਜਿਸ ਵੇਲੇ ਉਹ ਗੁਰਗੱਦੀ ਉੱਪਰ ਬਿਰਾਜਮਾਨ ਸਨ ਉਸ ਵੇਲੇ ਆਈ। ਸੋ ਸਰੀਰ ਦੇ ਰੋਗਾਂ ਦੀ ਗੱਲ ਨਹੀਂ ਹੈ ਇੱਥੇ। ਦੁੱਖ ਰੋਗ ਕਾ ਡੇਰਾ ਭੰਨਾ ਤੋਂ ਭਾਵ ਅਰਥ ਆਪ ਜੀ ਨੇ ਇਹ ਨਹੀਂ ਲੈਣਾ ਬਈ ਸਰੀਰ ਦੇ ਰੋਗਾਂ ਦੀ ਗੱਲ ਹੋ ਰਹੀ ਹੈ। ਨਹੀਂ ਨਹੀਂ ਭਾਈ, ਇਹ ਮਨ ਦੇ ਰੋਗਾਂ ਦੀ ਗੱਲ ਹੋ ਰਹੀ ਹੈ, ਇਹ ਮਨ ਦੇ ਦੁੱਖਾਂ ਦੀ ਗੱਲ ਹੋ ਰਹੀ ਹੈ। ਉਹ ਦੁੱਖ, ਉਹ ਰੋਗ ਜਿਨ੍ਹਾਂ ਨੂੰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਲਾਲਚ, ਈਰਖਾ, ਹੈ ਨਾ, ਇਹਨਾਂ ਰੂਪਾਂ ਦੇ ਵਿੱਚ, ਨਿੰਦਾ ਆਦਿਕ ਰੂਪ ਦੇ ਵਿੱਚ ਆਪਾਂ ਵੇਖ ਸਕਦੇ ਹਾਂ, ਬੁਰਿਆਈ, ਔਗਣ ਆਦਿਕ ਰੂਪ ਦੇ ਵਿੱਚ ਆਪਾਂ ਵੇਖ ਸਕਦੇ ਹਾਂ। ਸੋ ਇਹਨਾਂ ਤੋਂ ਸਾਡਾ ਛੁਟਕਾਰਾ ਹੋ ਜਾਂਦਾ। ਛੁਟਕਾਰਾ ਕਦੋਂ ਹੁੰਦਾ? ਹਰ ਜਸ ਰੇ ਮਨਾ ਗਾਏ ਲੈ, ਜਦੋਂ ਅਕਾਲ ਪੁਰਖ ਦਾ ਜਸ ਗਾਈਦਾ ਹੈ। ਕਹਿਣ ਤੋਂ ਭਾਵ ਜਦੋਂ ਅਕਾਲ ਪੁਰਖ ਵਾਹਿਗੁਰੂ ਜੀ ਨੂੰ, ਸਰਵ ਵਿਆਪਕ ਈਸ਼ਵਰ ਨੂੰ ਜਾਣ ਲਈਦਾ ਹੈ। ਅਉਸਰ ਬੀਤਿਓ ਜਾਤ ਹੈ ਕਹਿਓ ਮਾਨ ਲੈ ਮੇਰੋ। ਗੁਰੂ ਤੇਗ ਬਹਾਦਰ ਜੀ ਕਹਿੰਦੇ ਮੇਰੀ ਕਹੀ ਗੱਲ ਮੰਨ ਭਾਈ। ਅਉਸਰ ਬੀਤਿਓ ਜਾਤ ਹੈ, ਜੋ ਅਵਸਰ ਹੈ ਨਾ, ਜੋ ਸਮਾਂ ਹੈ ਉਹ ਬੀਤਦਾ ਜਾ ਰਿਹਾ ਹੈ, ਸਮਾਂ ਤੇ ਹੱਥੋਂ ਲੰਘਦਾ ਜਾ ਰਿਹਾ ਹੈ। ਕਿਆ ਪਤਾ ਕਿੰਨਾ ਸਮਾਂ ਸਾਡੇ ਕੋਲ ਹੈ, ਕਿੰਨਾ ਨਹੀਂ ਆ। ਜਿੰਨਾ ਸਮਾਂ ਹੈ ਉਸ ਨੂੰ ਸਫਲ ਕਰ, ਉਸ ਨੂੰ ਸਾਕਾਰਥ ਕਰ। ਅਵਸਰ ਦਾ ਅਰਥ ਸਮਾਂ, ਬੀਤਿਓ ਜਾਤ ਹੈ ਦਾ ਅਰਥ ਬੀਤਦਾ ਜਾ ਰਿਹਾ ਹੈ, ਸਮਾਂ ਤੇ ਲੰਘਦਾ ਪਿਆ ਹੈ, ਸਮਾਂ ਤੇ ਬੀਤਦਾ ਜਾ ਰਿਹਾ ਹੈ। ਕਹਿਓ ਮੰਨ ਲੈ ਮੇਰੋ, ਗੁਰੂ ਜੀ ਕਹਿਣ ਲੱਗੇ ਤੂੰ ਮੇਰੀ ਕਹੀ ਹੋਈ ਗੱਲ ਨੂੰ ਮੰਨ ਲੈ, ਮੇਰੀ ਕਹੀ ਹੋਈ ਗੱਲ ਨੂੰ ਤੂੰ ਸਮਝਣਾ ਕਰ, ਕਿਉਂਕਿ ਜੇ ਸਮਝੇਗਾ ਚੰਗਾ ਰਹੇਗਾ, ਜੇ ਨਹੀਂ ਸਮਝੇਗਾ ਫਿਰ ਅਖੀਰ ਭਾਈ ਤੈਨੂੰ ਪਛਤਾਉਣਾ ਪੈਣਾ ਹੈ। ਸੰਪਤ ਰਥ ਧਨ ਰਾਜ ਸਿਉ ਅਤ ਨੇਹ ਲਗਾਇਓ। ਸੰਪਤ ਦਾ ਅਰਥ ਸੰਪਦਾ ਹੈ ਨਾ, ਪੈਸਾ, ਧਨ ਦੌਲਤ। ਰਾਜ ਸਿਉ, ਜੋ ਵੀ ਤੇਰੇ ਕੋਲ ਹੈ, ਜਿੱਥੇ ਤੇਰਾ ਰਾਜ, ਤੇਰਾ ਹੁਕਮ ਚੱਲਦਾ ਆ, ਜਿੰਨੇ ਕੁ ਜਗ੍ਹਾ ਵਿੱਚ, ਇੱਕ ਪਰਿਵਾਰ ਵਿੱਚ ਜਾਂ 10 ਪਰਿਵਾਰਾਂ ਵਿੱਚ, ਇੱਕ ਪਿੰਡ ਵਿੱਚ ਜਾਂ ਇੱਕ ਇਲਾਕੇ ਵਿੱਚ, ਜਿੱਥੇ ਤੇਰੀ ਗੱਲ ਸੁਣੀ ਸਮਝੀ ਜਾਂਦੀ ਆ, ਜਿੱਥੇ ਲੋਕ ਤੈਨੂੰ ਸਤਿਕਾਰ ਦਿੰਦੇ ਆ, ਜਾਂ ਤੂੰ ਆਪਣੇ ਆਪ ਨੂੰ ਆਗੂ ਸਮਝ ਰਿਹਾ ਹੈ ਜਿੱਥੇ, ਉਹਨਾਂ ਥਾਵਾਂ ਤੇ ਹੀ ਤੂੰ ਆਪਣਾ ਮਨ ਦਾ ਨੇਹ ਫਸਾ ਰੱਖਿਆ। ਸਨੇਹ ਜੋ ਜੋੜਨਾ ਸੀ ਪਰਮੇਸ਼ਰ ਦੇ ਪਿਆਰ ਨਾਲ, ਰੱਬ ਦੇ ਨਾਮ ਨਾਲ ਜਿਸ ਨੂੰ ਤੈਂ ਜੋੜਨਾ ਸੀ, ਉਹਨੂੰ ਬਸ ਸੰਪਰਦਾ ਜਿਹੜੀ ਤੇਰੀ ਧਨ ਸੰਪਦਾ ਆ ਉਸ ਨਾਲ ਜੋੜ ਲਿਆ ਹੈ ਨਾ। ਜੋ ਵਹੀਕਲ ਮਹਿਲ ਮਾੜੀਆਂ ਹਨ ਉਹਨਾਂ ਚੀਜ਼ਾਂ ਨਾਲ ਜੋੜ ਲਿਆ। ਠੀਕ ਹੈ, ਇੱਕ ਸੁਖਾਵੇਂ ਜੀਵਨ ਵਾਸਤੇ ਸਾਡੇ ਕੋਲ ਇੱਕ ਸੋਹਣਾ ਘਰ ਹੋਣਾ ਚਾਹੀਦਾ ਆ, ਜਿਵੇਂ ਦਾ ਤੁਸੀਂ ਅਫੋਰਡ ਕਰ ਸਕਦੇ ਹੋ, ਆਪੋ ਆਪਣੀ ਹੈਸੀਅਤ ਦੇ ਮੁਤਾਬਕ, ਆਪੋ ਆਪਣੀ ਜੋ ਸਾਡੀ ਆਮਦਨੀ ਹੈ, ਸੋਰਸ ਆਫ ਇਨਕਮ ਆ, ਉਹਦੇ ਮੁਤਾਬਕ ਚੰਗਾ ਵਹੀਕਲ ਹੋਣਾ ਚਾਹੀਦਾ, ਉਹਦੇ ਮੁਤਾਬਕ ਪਹਿਨਣਾ ਜੋ ਸਾਡਾ ਕੱਪੜਾ ਪਹਿਰਾਵਾ ਆ ਉਹ ਚੰਗਾ, ਖਾਣਾ ਪੀਣਾ ਚੰਗਾ ਹੋਣਾ ਚਾਹੀਦਾ ਆ। ਸਹੂਲਤਾਂ ਇਨਸਾਨ ਕੋਲ ਹੋਣੀਆਂ ਚਾਹੀਦੀਆਂ ਨੇ, ਸਹੂਲਤਾਂ ਇਨਸਾਨ ਲਈ ਬਣੀਆਂ ਨੇ।
ਇਨਸਾਨ ਕੋਲ ਲੋੜ ਦੇ ਮੁਤਾਬਕ, ਸਮਰੱਥਾ ਦੇ ਮੁਤਾਬਕ ਸਹੂਲਤਾਂ ਹੋਣੀਆਂ ਚਾਹੀਦੀਆਂ ਨੇ। ਸਹੂਲਤਾਂ ਇੰਨੀਆਂ ਨਾ ਜੁਟਾਓ ਜਿੰਨੀ ਤੁਹਾਡੀ ਸਮਰੱਥਾ ਨਾ ਹੋਵੇ, ਸਮਰੱਥਾ ਦੇ ਮੁਤਾਬਕ ਸਹੂਲਤਾਂ ਜੁਟਾਓ। ਜੇ ਸਹੂਲਤਾਂ ਦੇ ਪਿੱਛੇ ਦੌੜਦੇ ਹੋਏ ਆਪਣੀ ਸਮਰੱਥਾ ਨੂੰ ਤੁਸੀਂ ਭੁੱਲ ਬੈਠੇ ਹੋ, ਬਿਨਾਂ ਚੱਦਰ ਨੂੰ ਵੇਖੇ ਪੈਰ ਪਸਾਰਨੇ ਆ, ਫਿਰ ਉਹਦਾ ਨਤੀਜਾ ਜਿਹੜਾ ਹੈ ਅਖੀਰ ਉਹ ਗਲਤ ਨਿਕਲੇਗਾ ਤੇ ਫਿਰ ਅਸੀਂ ਉੱਥੇ ਤੱਕ ਹੀ ਸੀਮਿਤ ਹੋ ਜਾਵਾਂਗੇ। ਜਿਹੜੇ ਬਾਕੀ ਦੇ ਕੌਮੀ ਕਾਰਜ ਹੁੰਦੇ ਆ, ਉਹਨਾਂ ਤੋਂ ਅਸੀਂ ਪਛੜ ਜਾਵਾਂਗੇ, ਉੱਥੋਂ ਅਸੀਂ ਪਿੱਛੇ ਰਹਿ ਜਾਵਾਂਗੇ। ਕਈ ਵਾਰੀ ਨਾ ਏਜੰਸੀਆਂ ਦੀ ਇਹ ਵੀ ਬਹੁਤ ਵੱਡੀ ਇੱਕ ਪਲਾਨਿੰਗ ਹੁੰਦੀ ਆ ਵੀ ਲੋਕਾਂ ਨੂੰ ਪੈਸੇ ਦੇ ਦੇ ਕੇ, ਕਰਜ਼ਈ ਕਰ ਕਰਕੇ ਇਹਨਾਂ ਨੂੰ ਕੰਮ ਦੇ ਵਿੱਚ ਇੰਨਾ ਮਸ਼ਰੂਫ ਕਰ ਦਿਓ ਵੀ ਇਹ ਕਿਸ਼ਤਾਂ ਭਰਨ ਵਿੱਚ ਬਸ ਇੰਸਟਾਲਮੈਂਟ ਇੰਸਟਾਲਮੈਂਟ, ਹਰ ਮਹੀਨੇ ਚੜ੍ਹੇ ਮਹੀਨੇ ਇੱਧਰ ਕਿਸ਼ਤ ਜਾਣੀ ਹੈ ਜੀ, ਇੱਧਰ ਜਾਣੀ, ਇੱਧਰ ਜਾਣੀ, ਬੰਦਾ ਇੰਨਾ ਬਿਜ਼ੀ ਹੋ ਜਾਏ, ਉਹ ਨਾ ਤਾਂ ਆਪਣੇ ਬਾਰੇ ਸੋਚ ਸਕੇ, ਨਾ ਆਪਣੀ ਕੌਮ ਬਾਰੇ ਸੋਚ ਸਕੇ, ਨਾ ਆਪਣੇ ਦੇਸ਼ ਬਾਰੇ ਸੋਚ ਸਕੇ, ਨਾ ਧਰਮ ਬਾਰੇ ਸੋਚ ਸਕੇ, ਨਾ ਸਮਾਜ ਬਾਰੇ ਸੋਚ ਸਕੇ। ਉਧਰ ਤੇ ਧਿਆਨ ਇਸ ਦਾ ਜਾਣ ਹੀ ਨਾ ਦਿਓ, ਇੰਨਾ ਬਿਜ਼ੀ ਰੱਖੋ ਇਸ ਨੂੰ ਕਮਾਉਣ ਦੇ ਵਿੱਚ, ਇੰਨਾ ਇਸ ਨੂੰ ਦੱਬ ਕੇ ਰੱਖੋ ਬੋਝ ਹੇਠਾਂ। ਸੋ ਗੁਰੂ ਜੀ ਕਹਿੰਦੇ ਜੇਕਰ ਤੂੰ ਇਸੇ ਪਾਸੇ ਆਪਣਾ ਧਿਆਨ ਲਗਾਈ ਰੱਖਿਆ ਹੈ ਨਾ, ਤਾਂ ਧਿਆਨ ਅਤ ਨੇਹ ਲਗਾਇਓ, ਇਸੇ ਪਾਸੇ ਆਪਣਾ ਨੇਹ ਜੋੜ ਰੱਖਿਆ ਤੇ ਸੰਪਦਾ ਮੇਰੇ ਕੋਲ ਵੱਧ ਜਾਏ, ਮੇਰੇ ਕੋਲ ਪੈਸਾ ਜਿਹੜਾ ਹੈਗਾ ਉਹ ਵੱਡੀ ਮਿਕਦਾਰ ਵਿੱਚ ਹੋਵੇ, ਮੇਰਾ ਬਿਜ਼ਨਸ ਵੱਡਾ ਹੋਵੇ। ਜੇਕਰ ਇਸੇ ਪਾਸੇ ਠੀਕ ਹੈ, ਇਹ ਚੀਜ਼ਾਂ ਦਾ ਹੋਣਾ, ਮੈਂ ਫਿਰ ਬੇਨਤੀ ਰਿਪੀਟ ਕਰ ਰਿਹਾ ਆਪਣੀ ਗੱਲ ਨੂੰ, ਇਹਨਾਂ ਚੀਜ਼ਾਂ ਦਾ ਇੱਕ ਸੁਖਾਵੇਂ ਜੀਵਨ ਵਾਸਤੇ ਹੋਣਾ ਅਤਿਅੰਤ ਲਾਜ਼ਮੀ ਹੈ। ਘਰ ਹੋਣਾ, ਵਹੀਕਲ ਹੋਣਾ, ਨੌਕਰੀ ਹੋਣੀ ਹੈ ਨਾ, ਸੋਰਸ ਆਫ ਇਨਕਮ ਚੰਗਾ ਹੋਣਾ, ਇਹ ਚੀਜ਼ਾਂ ਸਾਰੀਆਂ ਹੋਣੀਆਂ ਜ਼ਰੂਰੀ ਹਨ। ਪਰ ਜੇ ਇਹਨਾਂ ਵਿੱਚ ਹੀ ਖੁੱਭ ਕੇ ਰਹਿ ਗਿਆ ਤੇ ਇਹਨਾਂ ਤੱਕ ਸੀਮਿਤ ਹੋ ਗਿਆ, ਫਿਰ ਕੀ ਹੋਏਗਾ? ਕਾਲ ਫਾਸ ਜਬ ਗਲ ਪਰੀ ਸਭ ਭਇਓ ਪਰਾਇਓ। ਤੇ ਭਾਈ ਅਖੀਰ ਕਾਲ ਦੀ ਫਾਹੀ ਤੇਰੇ ਗਲ ਵਿੱਚ ਤੇ ਪੈਣੀ ਆ ਕੇ, ਹਨਾ। ਕਾਲ ਦੀ ਫਾਹੀ ਨੇ ਭਾਵ ਮੌਤ ਨੇ ਤੇ ਆਉਣਾ ਹੀ ਆਉਣਾ ਆ। ਸਭ ਭਇਓ ਪਰਾਇਓ, ਤੇ ਜਿਹੜੀਆਂ ਚੀਜ਼ਾਂ ਦੇ ਪਿੱਛੇ ਤੂੰ ਦੌੜਦਾ ਰਿਹਾ ਹੈ, ਜਿਹਦੇ ਪਿੱਛੇ ਤੂੰ ਭੱਜਦਾ ਰਿਹਾ ਹੈ, ਸਭ ਭਇਓ ਪਰਾਇਓ, ਉਹ ਸਭ ਭਇਓ ਪਰਾਇਓ, ਉਹ ਸਾਰਾ ਪਰਾਇਆ ਹੀ ਹੋ ਜਾਣਾ ਹੈ। ਇਉਂ ਜਾਪਣਾ ਆ ਵੀ ਇੱਥੇ ਮੇਰਾ ਤੇ ਕੁਛ ਵੀ ਨਹੀਂ, ਦਰਅਸਲ ਹੈ ਵੀ ਕੁਝ ਨਹੀਂ। ਠੀਕ ਹੈ, ਇਹ ਸਹੂਲਤਾਂ ਸਾਡੇ ਚੰਗੇ ਸੁਖਾਵੇਂ ਜੀਵਨ ਜ਼ਿੰਦਗੀ ਵਾਸਤੇ ਹਨ। ਇਹਨਾਂ ਦੀ ਪ੍ਰਾਪਤੀ ਅਸੀਂ ਉੱਥੋਂ ਤੱਕ ਰੱਖਣੀ ਹੈ ਕਿ ਸਾਡਾ ਜੀਵਨ, ਸਾਡੀ ਜ਼ਿੰਦਗੀ ਚੰਗੀ ਹੋਵੇ, ਪਰ ਇਹਨਾਂ ਦੇ ਬੋਝ ਹੇਠ ਇਸ ਕਦਰ ਨਹੀਂ ਅਸੀਂ ਦੱਬੇ ਜਾਣਾ ਬਈ ਇਹਨਾਂ ਤੋਂ ਬਿਨਾਂ ਸਾਡਾ ਗੁਜ਼ਾਰਾ ਔਖਾ ਹੋਵੇ, ਇਹਨਾਂ ਤੋਂ ਬਿਨਾਂ ਰਹਿਣਾ ਸਾਨੂੰ ਔਖਾ ਜਾਪੇ। ਆਪਣੇ ਆਪ ਨੂੰ ਉਸ ਰੂਪ ਦੇ ਵਿੱਚ ਢਾਲ ਕੇ ਰੱਖਣਾ ਆ ਵੀ ਜੇ ਸਹੂਲਤਾਂ ਹਨ ਤਦ ਵੀ ਚੜ੍ਹਦੀ ਕਲਾ 'ਚ ਆ, ਜੇ ਨਹੀਂ ਹਨ ਤਦ ਵੀ ਚੜ੍ਹਦੀ ਕਲਾ 'ਚ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜੀਵਨ ਤੇ ਆਪਾਂ ਸਾਰੇ ਵੇਖਦੇ ਹੀ ਆ ਨਾ, ਜਦੋਂ ਅਨੰਦਪੁਰ ਉਹਨਾਂ ਕੋਲ ਹੈ, ਅਨੰਦਪੁਰ ਦੇ ਕਿਲ੍ਹੇ ਉਹਨਾਂ ਕੋਲ ਹਨ, ਜਦੋਂ ਪਰਿਵਾਰ ਉਹਨਾਂ ਕੋਲ ਹੈ, ਜਦੋਂ ਗੁਰਸਿੱਖ ਉਹਨਾਂ ਕੋਲ ਹਨ, ਤਦੋਂ ਵੀ ਉਹ ਚੜ੍ਹਦੀ ਕਲਾ ਵਿੱਚ ਹਨ। ਤੇ ਜਦੋਂ ਚਮਕੌਰ ਦੇ ਵਿੱਚੋਂ ਨਿਕਲਦੇ ਆ, ਸਾਹਿਬਜ਼ਾਦੇ ਅੱਖਾਂ ਦੇ ਸਾਹਮਣੇ ਸ਼ਹੀਦ ਹੁੰਦੇ ਆ, ਸਿੱਖ ਉਹਨਾਂ ਦੇ ਸਾਰੇ ਸ਼ਹੀਦ ਹੋ ਜਾਂਦੇ ਆ, ਲਾਮੋ ਲਸ਼ਕਰ ਉਹਨਾਂ ਦੇ ਪਿੱਛੇ ਲੱਗਿਆ ਹੋਇਆ, ਘੋੜਾ ਉਹਨਾਂ ਕੋਲ ਨਹੀਂ, ਹਥਿਆਰ ਉਹਨਾਂ ਦੇ ਖੁੰਢੇ ਹੋ ਜਾਂਦੇ ਆ, ਤੇ ਇਕੱਲੇ ਜਦੋਂ ਉੱਥੋਂ ਨਿਕਲਦੇ ਨੇ।
ਵੱਖ-ਵੱਖ ਰਾਹਾਂ ਤੋਂ ਨਿਕਲੇ ਸਨ ਨਾ ਗੁਰਸਿੱਖ ਤੇ ਨਾਲ ਬਾਕੀ, ਤੇ ਜਦੋਂ ਗੁਰੂ ਗੋਬਿੰਦ ਸਿੰਘ ਇਕੱਲੇ ਨਿਕਲ ਕੇ ਮਾਛੀਵਾੜੇ ਅੱਪੜਦੇ ਤੇ ਉੱਥੇ ਵੀ ਉਹ ਚੜ੍ਹਦੀ ਕਲਾ ਵਿੱਚ ਨੇ। ਵੀ ਜੇ ਵਸਤੂਆਂ ਹਨ, ਪਦਾਰਥ ਹਨ ਤੁਹਾਡੇ ਕੋਲ, ਤਾਂ ਵੀ ਤੁਸੀਂ ਸ਼ੁਕਰ ਵਿੱਚ ਤੇ ਚੜ੍ਹਦੀ ਕਲਾ ਵਿੱਚ ਰਹੋ। ਤੇ ਜੇ ਕੋਈ ਇੱਦਾਂ ਦਾ ਇਨਸੀਡੈਂਟ ਕੋਈ ਵਾਪਰ ਜਾਂਦਾ ਹੈ, ਘਟਨਾ ਇੱਦਾਂ ਦੀ, ਹਾਦਸਾ ਕੋਈ ਇੱਦਾਂ ਦਾ ਹੋ ਜਾਂਦਾ ਹੈ ਜਿਹਦੇ ਵਿੱਚ ਸਭ ਕੁਝ ਚੱਲ ਜਾਂਦਾ ਹੈ, ਫਿਰ ਇਵੇਂ ਨਾ ਹੋਵੇ ਬਈ ਅਸੀਂ ਜ਼ਿੰਦਗੀ ਜਿਉਣ ਦੇ ਨਾਲੋਂ ਜ਼ਿੰਦਗੀ ਖਤਮ ਕਰਨਾ ਬਿਹਤਰ ਜਾਣੀਏ ਨਾ। ਫਿਰ ਵੀ ਅਸੀਂ ਕੋਸ਼ਿਸ਼ ਇਹ ਕਰਨੀ ਹੈ, ਪੋਜ਼ੀਟਿਵਿਟੀ ਇੰਨੀ ਆਪਣੇ ਅੰਦਰ ਰੱਖਣੀ ਹੈ ਵੀ ਹਾਲਾਤਾਂ ਨੂੰ ਆਪਣੇ ਮੁਤਾਬਕ ਢਾਲ ਕੇ ਮੁੜ ਤੋਂ ਉਹ ਚੀਜ਼ਾਂ ਜੁਟਾ ਸਕੀਏ, ਜਿਵੇਂ ਗੁਰੂ ਗੋਬਿੰਦ ਸਿੰਘ ਨੇ ਜੁਟਾ ਕੇ ਵਿਖਾਈਆਂ ਸਾਨੂੰ, ਜਿਵੇਂ ਉਹਨਾਂ ਨੇ ਸਭ ਕੁਝ ਨਵੇਂ ਸਿਰਿਓਂ ਖੜ੍ਹਾ ਕਰਕੇ ਵਿਖਾਇਆ ਆ, ਤਾਂ ਉਹ ਇੱਕ ਪੋਜ਼ੀਟਿਵਿਟੀ ਹੁੰਦੀ ਆ, ਉਹ ਚੀਜ਼ ਆਪਣੇ ਅੰਦਰ ਹੋਣੀ ਚਾਹੀਦੀ ਆ। ਪਰ ਹਾਂ, ਸਹੂਲਤਾਂ ਦੇ ਪਿੱਛੇ ਇੰਨਾ ਨਹੀਂ ਦੌੜਨਾ ਵੀ ਕੱਲ੍ਹ ਨੂੰ ਤੁਹਾਡੇ ਕੋਲ ਨਾ ਰਹਿਣ ਤੇ ਤੁਹਾਡਾ ਜਿਉਣਾ ਦੁੱਭਰ ਹੋ ਜਾਏ, ਜਿਉਣਾ ਔਖਾ ਹੋ ਜਾਏ, ਆਪਣੀ ਜ਼ਿੰਦਗੀ ਤੁਹਾਨੂੰ ਬੇਕਾਰ ਜਾਪੇ ਤੇ ਬੇਕਾਰ ਜਾਪਦੀ ਜ਼ਿੰਦਗੀ ਨੂੰ ਤੁਸੀਂ ਖਤਮ ਕਰਨਾ ਬਿਹਤਰ ਜਾਣੋ ਨਾ, ਕਿਉਂਕਿ ਟੀਚੇ ਸਾਡੇ ਕੋਈ ਹੋਰ ਹੋਣੇ ਚਾਹੀਦੇ ਨੇ। ਠੀਕ ਆ, ਉਹਨਾਂ ਦੇ ਵੱਲ ਵੱਧਦਿਆਂ ਸਾਡੇ ਕੋਲ ਸਹੂਲਤਾਂ ਹਨ, ਪਰ ਉਹਨਾਂ ਨਾਲ ਨੇਹ ਨਹੀਂ ਹੋਣਾ ਚਾਹੀਦਾ। ਜਿਵੇਂ ਜਾਂਦੇ ਹਾਂ ਨਾ ਇੱਕ ਥਾਂ ਤੋਂ ਦੂਸਰੀ ਥਾਂ ਤੇ, ਮੰਨ ਲਓ ਹੁਣ ਤੇ ਕਈ ਫਲਾਈਟਾਂ ਤੁਹਾਨੂੰ ਡਾਇਰੈਕਟ ਵੀ ਮਿਲ ਜਾਂਦੀ ਹੈ ਨਾ, ਜਾਣਾ ਹੋਵੇ ਇੱਥੋਂ ਦਿੱਲੀ ਤੋਂ ਟੋਰਾਂਟੋ ਜਾਣਾ ਹੋਵੇ ਤੁਹਾਨੂੰ ਡਾਇਰੈਕਟ ਫਲਾਈਟ ਵੀ ਮਿਲ ਜਾਣੀ ਹੈ। ਪਰ ਕਈ ਐਸੀ ਵੀ ਹੁੰਦੀ ਹੈ ਜਿਨ੍ਹਾਂ 'ਚ ਇੱਕ ਜਾਂ ਦੋ ਸਟੇ ਹੁੰਦੀ ਹੈ। ਤੁਸੀਂ ਦਿੱਲੀੋਂ ਚੜ੍ਹੋ, ਤੁਹਾਨੂੰ ਸਟੇ ਜਿਹੜੀ ਹੈਗੀ ਉਹ ਮਿਲ ਜਾਣੀ ਹੈ ਰਸਤੇ ਵਿੱਚ, ਕਿਤੋਂ ਦੀ ਵੀ ਮਿਲ ਜੇ ਤੁਹਾਨੂੰ, ਹੀਥਰੋ ਦੀ ਮਿਲ ਜੇ ਤੁਹਾਨੂੰ, ਜਾਪਾਨ ਦੀ ਮਿਲ ਜੇ, ਜਰਮਨੀ ਦੀ ਮਿਲ ਜੇ, ਚਾਈਨਾ ਦੀ ਮਿਲ ਜੇ, ਤਾਇਵਾਨ ਦੀ ਮਿਲ ਜੇ, ਕਿਸੇ ਵੀ ਥਾਂ ਦੀ ਸਟੇ ਤੁਹਾਨੂੰ ਮਿਲ ਸਕਦੀ ਆ। ਤੇ ਜੇ ਉਹ ਸਟੇ ਪੈ ਗਈ ਹੈ ਤੁਹਾਨੂੰ, ਕਤਰ ਦੀ ਸਟੇ ਪੈ ਗਈ ਹੈ, ਹੈ ਨਾ, ਉੱਥੇ ਸਟੇ ਵਿੱਚ 2-4 ਘੰਟੇ ਤੁਸੀਂ ਲਾਉਂਦੇ ਹੋ, ਏਅਰਪੋਰਟ ਘੁੰਮ ਕੇ ਵੇਖਦੇ ਹੋ, ਉੱਥੇ ਜੋ ਉਹਨਾਂ ਦਾ ਚਿਣਿਆ ਹੁੰਦਾ ਸਾਮਾਨ ਵਗੈਰਾ ਉੱਥੇ ਵੇਖਦੇ ਹੋ, ਉਹਨਾਂ ਚੀਜ਼ਾਂ ਨੂੰ ਬਸ ਜਿੰਨੇ ਸਮਾਂ ਸਾਡੇ ਕੋਲ ਹੁੰਦਾ ਅਸੀਂ ਮਾਣਦੇ ਹਾਂ, ਤੇ ਮੁੜ ਕੇ ਸਾਨੂੰ ਪਤਾ ਹੁੰਦਾ ਵੀ ਭਾਈ ਇੰਨੇ ਵਜੇ ਸਾਡੀ ਫਲਾਈਟ ਰੈਡੀ ਹੋਣੀ ਹੈ ਤੇ ਅਸੀਂ ਚੱਲ ਜਾਂਦੇ ਡੈਸਕ ਦੇ ਉੱਪਰ, ਤੇ ਫਿਰ ਬੈਠ ਕੇ ਉੱਥੋਂ ਚਲੋ ਜੀ ਫਲਾਈ ਅਗਲੀ ਥਾਂ ਨੂੰ। ਉਹ ਸਭ ਜੋ ਸੀ ਉਹ ਰਹਿ ਗਿਆ ਉੱਥੇ ਦਾ ਉੱਥੇ। ਜ਼ਿੰਦਗੀ 'ਚ ਇੱਦਾਂ ਵਿਚਰਨਾ ਆ, ਲਗਾ ਨਹੀਂ ਰੱਖਣਾ, ਜੇ ਹੈ ਤਾਂ ਉਹਨੂੰ ਮਾਣੋ, ਤੇ ਜਦੋਂ ਨਹੀਂ ਰਿਹਾ ਤਾਂ ਪਛਤਾਵਾ ਨਾ ਹੋਵੇ। ਇਸ ਰੂਪ ਦੇ ਵਿੱਚ ਅਸੀਂ ਆਪਣੇ ਆਪ ਨੂੰ ਅੱਗੇ ਲੈ ਕੇ ਜਾਣਾ, ਕੋਈ ਗੱਲ ਨਹੀਂ। ਬਸ ਇਹ ਜਿਹੜੀ ਗੱਲ ਹੈ ਨਾ, ਇਹਦੇ ਅਰਥ ਭਾਵ ਬੜੇ ਵੱਡੇ ਹੁੰਦੇ, ਕਹਿਣੀ ਬਹੁਤ ਔਖੀ ਆ ਉਸ ਵੇਲੇ ਜਦੋਂ ਕੁਝ ਵੀ ਕੋਲ ਨਾ ਹੋਵੇ। ਸੋ ਇਹ ਅਸੀਂ ਸਿੱਖਣਾ ਆ, ਇਹ ਅਸੀਂ ਸਮਝਣਾ ਹੈ। ਮਹਾਰਾਜ ਕਹਿੰਦੇ ਠੀਕ ਹੈ, ਪਦਾਰਥ ਤੁਹਾਡੇ ਕੋਲ ਹਨ, ਮਾਣੋ, ਪਰ ਜਿਹੜੇ ਤੁਹਾਡੇ ਜ਼ਿੰਮੇ ਲੱਗੀਆਂ ਜ਼ਿੰਮੇਵਾਰੀਆਂ ਉਹਨਾਂ ਨੂੰ ਨਿਭਾਉਂਦਿਆਂ ਨਿਭਾਉਂਦਿਆਂ ਜੇਕਰ ਤੁਹਾਨੂੰ ਇਹਨਾਂ ਚੀਜ਼ਾਂ ਤੋਂ ਪਰੇ ਵੀ ਹੋਣਾ ਪਵੇ ਤਾਂ ਇੰਨੇ ਨਾ ਬੱਝੇ ਰਹੋ ਵੀ ਤੁਹਾਨੂੰ ਪਰੇ ਹੋਣਾ ਔਖਾ ਹੋ ਜਾਏ। ਤੁਸੀਂ ਆਖੋ ਵੀ ਨਾ, ਆਹ ਚੀਜ਼ਾਂ ਬਿਨਾਂ ਤੇ ਮੈਂ ਰਹਿ ਨਹੀਂ ਸਕਦਾ, ਨਾ, ਇਵੇਂ ਨਾ ਹੋਵੇ। ਜਦੋਂ ਨਹੀਂ ਸਨ ਵਸਤੂਆਂ ਉਦੋਂ ਵੀ ਰਹਿੰਦੇ ਸੀ, ਅੱਜ ਹਨ ਤਾਂ ਵੀ ਕੱਲ੍ਹ ਨੂੰ ਨਹੀਂ ਹੋਣਗੀਆਂ ਤਦ ਵੀ ਰਹਾਂਗੇ। ਇਸ ਰੂਪ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਅੱਗੇ ਲੈ ਕੇ ਜਾਣਾ ਆ। ਮਹਾਰਾਜ ਕਹਿੰਦੇ ਕਾਲ ਫਾਸ ਜਬ ਗਲ ਪਰੀ ਸਭ ਭਇਓ ਪਰਾਇਓ, ਜਾਨ ਬੂਝ ਕੈ ਬਾਬਰੇ ਤੈਂ ਕਾਜ ਬਿਗਾਰਿਓ।
ਕਹਿੰਦੇ ਐ ਮਨੁੱਖ ਜਾਣ ਬੁੱਝ ਕੇ, ਤੂੰ ਜਾਣਦਾ ਸੀ, ਮਨ ਜਾਣਤ ਸਭ ਬਾਤ। ਪਹਿਲਾਂ ਵੀ ਆਪਾਂ ਗੱਲ ਸਾਂਝੀ ਕੀਤੀ ਸੀ ਨਾ, ਜਾਣਤ ਹੀ ਔਗਣ ਕਰੇ। ਜਾਣਦੇ ਤੇ ਸਾਰੇ ਹੁੰਦੇ ਆ ਬਈ ਨਹੀਂ, ਜਿਹੜੇ ਹੈਗੇ ਗਲਤ ਕੰਮ ਉਹ ਨਹੀਂ ਕਰਨੇ, ਗਲਤ ਕੰਮਾਂ ਦੇ ਗਲਤ ਨਤੀਜੇ ਹੁੰਦੇ ਆ। ਕਿਹਨੂੰ ਨਹੀਂ ਪਤਾ ਬਈ ਨਸ਼ਾ ਸਿਹਤ ਲਈ ਹਾਨੀਕਾਰਕ ਆ। ਇੱਕ ਨਸ਼ੇੜੀ ਨੂੰ ਪੁੱਛ ਲਓ ਤੁਸੀਂ, ਜਦੋਂ ਉਹ ਨਸ਼ੇ ਵਿੱਚ ਨਾ ਹੋਵੇ ਉਦੋਂ ਉਹਨੂੰ ਪੁੱਛੋ ਵੀ ਨਸ਼ਾ ਸਿਹਤ ਲਈ ਹਾਨੀਕਾਰਕ ਆ ਜਾਂ ਲਾਭਦਾਇਕ ਆ, ਉਹ ਕਹੇਗਾ ਹਾਨੀਕਾਰਕ ਆ। ਪਤਾ ਹੈ ਉਸ ਨੂੰ, ਪਰ ਫਿਰ ਵੀ ਉਹ ਨਸ਼ਾ ਕਰਦਾ। ਚੋਰ ਨੂੰ ਪਤਾ ਹੈ ਵੀ ਚੋਰੀ ਕਰਨਾ ਚੰਗੀ ਗੱਲ ਨਹੀਂ ਆ, ਫਿਰ ਵੀ ਉਹ ਚੋਰੀ ਕਰਦਾ ਹੈ। ਕਦੀ ਚੋਰ ਨੂੰ ਕਹਿ ਕੇ ਵੇਖਿਓ ਬਈ ਤੈਨੂੰ ਅਸੀਂ ਚੋਰ ਕਹਿ ਲਈਏ ਪਬਲਿਕਲੀ, ਪਬਲਿਕਲੀ ਕਹਿ ਦਈਏ ਤੈਨੂੰ ਅਸੀਂ ਚਾਰ ਲੋਕਾਂ ਦੇ ਸਾਹਮਣੇ ਬਈ ਹਾਂ ਤੂੰ ਚੋਰ ਹੈ, ਤੂੰ ਚੋਰੀਆਂ ਕਰਦਾ। ਉਹਨੂੰ ਕਹਾਉਣਾ ਚੰਗਾ ਨਹੀਂ ਲੱਗੇਗਾ, ਉਹਨੂੰ ਬੁਰਾ ਲੱਗੇਗਾ, ਕਿਉਂਕਿ ਉਹਨੂੰ ਪਤਾ ਆ ਜਿਹੜਾ ਕੰਮ ਉਹ ਕਰਦਾ ਆ ਉਹ ਚੰਗਾ ਨਹੀਂ ਆ, ਪਤਾ, ਪਰ ਫਿਰ ਵੀ ਕਰ ਰਿਹਾ, ਫਿਰ ਵੀ ਉਹ ਕਰ ਰਿਹਾ। ਜਾਨ ਬੂਝ ਕੈ ਬਾਬਰੇ, ਹੇ ਬਾਬਰੇ ਦਾ ਅਰਥ ਝੱਲੇ, ਕਮਲੇ, ਬੌਲੇ ਮਨੁੱਖ। ਜਾਣ ਬੁੱਝ ਕੇ ਤੂੰ ਜਾਣਦਾ ਸੀ, ਤੈਨੂੰ ਪਤਾ ਸੀ ਵੀ ਜਿਹੜੇ ਕੰਮ ਤੂੰ ਕਰ ਰਿਹਾ ਹੈ ਇਹ ਚੰਗੇ ਨਹੀਂ ਨੇ, ਇਹ ਠੀਕ ਨਹੀਂ ਨੇ। ਜਾਣ ਬੂਝ ਕੇ ਬਾਬਰੇ, ਜਾਣਦਿਆਂ ਬੁੱਝਦਿਆਂ ਹੋਇਆਂ ਤੈਂ ਕਾਜ ਵਿਗਾਰਿਓ, ਤੂੰ ਆਪਣੀ ਜ਼ਿੰਦਗੀ ਦਾ ਕਾਰਜ ਆਪ ਵਿਗਾੜ ਲਿਆ, ਆਪਣੇ ਪੈਰੀਂ ਕੁਹਾੜਾ ਆਪ ਮਾਰਿਆ। ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ, ਦੀਨ ਗਵਾਇਆ ਦੁਨੀ ਸਿਓ ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ। ਆਪਣਾ ਦੀਨ, ਆਪਣਾ ਈਮਾਨ ਉਹ ਤੇ ਗਵਾ ਦਿੱਤਾ ਦੁਨੀ ਸਿਓ, ਦੁਨੀ ਸਿਓ ਰੱਤੇ ਹੋਏ ਨੇ, ਆ ਲੋਭ ਲਾਲਚ ਵਿੱਚ ਰੱਤੇ ਹੋਏ ਨੇ। ਤੇ ਦੁਨੀ ਨਾ ਚਾਲੀ ਸਾਥ, ਤੇ ਉਹ ਲੋਭ ਲਾਲਚ ਸਾਥ ਨਹੀਂ ਚੱਲਿਆ। ਤੇ ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ। ਕਹਿੰਦੇ ਇਸ ਝੱਲੇ ਨੇ ਮਾਨੋ ਆਪਣੇ ਹੱਥੀਂ ਆਪਣੇ ਪੈਰ ਤੇ ਆਪ ਕੁਹਾੜਾ ਮਾਰਿਆ, ਆਪਣੀ ਜੜ ਇਸਨੇ ਆਪ ਪੱਟੀ ਹੈ। ਸੋ ਗੁਰੂ ਸਾਹਿਬ ਹੁਣ ਕਹਿੰਦੇ ਜਾਣ ਬੂਝ ਕੈ ਬਾਬਰੇ ਤੈਂ ਕਾਜ ਵਿਗਾਰਿਓ। ਭਾਈ ਇਹਦਾ ਦੋਸ਼ੀ ਤੇ ਕੋਈ ਹੋਰ ਹੈ ਨਹੀਂ ਹੈ, ਠੀਕ ਹੈ ਤੂੰ ਨਸ਼ੇੜੀ ਹੋਇਆ ਸੀ ਤੇ ਤਾਂ ਤੈਨੂੰ ਘਾਟੇ ਪਏ ਆ, ਤਾਂ ਤੂੰ ਆਪਣਾ ਸਭ ਕੁਝ ਬਰਬਾਦ ਕਰ ਲਿਆ। ਇਹਦਾ ਦੋਸ਼ੀ ਤੇ ਦੱਦਾ ਹੈ, ਦੋਸ਼ ਨਾ ਦੇਊ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਅਗਿਆਨਤਾ ਵਿੱਚ ਲੱਗਿਆ ਹੋਇਆ ਸੀ, ਸਮਝ ਤੈਨੂੰ ਹੈ ਕੋਈ ਨਹੀਂ ਸੀ, ਲੋਕ ਤੇਰੇ ਸਿਰ ਤੇ ਚੜ੍ਹ ਕੇ ਬੈਠ ਗਏ, ਉਹਨਾਂ ਦੀ ਜੀ ਹਜ਼ੂਰੀ ਤੂੰ ਕਰਦਾ ਰਿਹਾ, ਹਕੀਕਤ ਨੂੰ ਜਾਣਿਆ ਕੋਈ ਨਹੀਂ, ਤੇ ਅੱਜ ਜ਼ਿੰਦਗੀ 'ਚ ਵੇਖ ਤੂੰ ਕਿੱਥੋਂ ਕਿੱਥੇ ਅੱਪੜ ਗਿਆ। ਇਹਦਾ ਦੋਸ਼ੀ ਕੌਣ ਹੈ, ਜ਼ਿੰਮੇਵਾਰ ਕੌਣ ਹੈ? ਤੂੰ ਹੈ। ਕਿਉਂ? ਕਿਉਂਕਿ ਤੂੰ ਰਹਿਓ ਅਚੇਤ ਨਾ ਚੇਤਿਓ ਗੋਬਿੰਦ, ਕਿਉਂਕਿ ਤੂੰ ਅਚੇਤ ਰਿਹਾ।
ਪਿਛਲੇ ਹਿੱਸੇ ਵਿੱਚ ਆਪਾਂ ਗੱਲ ਕਰਕੇ ਆਏ ਹਾਂ ਨਾ, ਜਾਗ ਲੇਹੁ, ਤੂੰ ਸੁੱਤਾ ਹੀ ਰਿਹਾ, ਜਾਗਿਆ ਹੀ ਨਹੀਂ ਤੇ ਵੇਖਿਆ ਹੀ ਨਹੀਂ ਬਈ ਕੀ ਹੋ ਰਿਹਾ ਆਲੇ ਦੁਆਲੇ। ਕਿਹਨੂੰ ਨਹੀਂ ਪਤਾ ਬਈ ਪੋਲਿਟਿਕਸ ਦੇ ਵਿੱਚ ਜਿਹੜੇ ਲੋਕ ਹਨ, ਖਾਸ ਤੌਰ ਤੇ ਪੰਜਾਬ ਦੀ ਗੱਲ ਕਰਾਂ, ਉਹ ਸਵਾਰਥੀ ਕਿੰਨੇ ਆ ਤੇ ਉਪਕਾਰੀ ਕਿੰਨੇ ਕੁ ਨੇ, ਕਿੰਨਾਂ ਨੂੰ ਨਹੀਂ ਪਤਾ? ਸਭ ਜਾਣਦੇ ਆ ਨਾ। ਤੇ ਫਿਰ ਜਾਣਦੇ ਹੋਏ ਸਾਥ ਕਿੰਨਾਂ ਦਾ ਦਿੰਦੇ ਆ ਜੀ? ਜਾਣਦੇ ਹੋਏ ਜਾਂਦੇ ਕਿਹੜੇ ਪਾਸੇ ਨੇ ਪਤਾ ਨਾ, ਜਾਣਦੇ ਆ ਨਾ ਆਪਾਂ। ਇਹੀ ਹੈ ਨਾ, ਮਨ ਜਾਣਤ ਸਭ ਬਾਤ, ਜਾਣਦੇ ਨੇ ਸਾਰੇ। ਪਿੱਛੇ ਜੇ 2015 ਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਸੀ, ਜਾਣਦੇ ਨੇ ਸਭ, ਪਤਾ ਸਾਰੇ ਲੋਕਾਂ ਨੂੰ ਵੀ ਹੋਈ ਸੀ, ਹਾਂਜੀ ਬੈਠੇ ਸੀ, ਸਭ ਕੁਝ ਹੋਇਆ ਸੀ। ਜੋ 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 ਹੋਣਾ ਚਾਹੀਦਾ ਸੀ ਸਾਡੀ ਸਟੇਟ ਵਿੱਚ, ਕੀ ਉਹ ਹੈ? ਜੋ ਜੋ ਆਮ ਲੋਕਾਂ ਕੋਲ ਹੋਣਾ ਚਾਹੀਦਾ ਸੀ, ਕੀ ਉਹ ਸਹੂਲਤਾਂ ਆਮ ਲੋਕਾਂ ਕੋਲ ਆਮ ਲੋਕਾਂ ਲਈ ਹੈ ਨੇ ਜਾਂ ਕੇਵਲ VIPs ਲਈ ਨੇ? ਜਾਣਦੇ ਨੇ ਨਾ ਸਾਰੇ, ਇੱਕ ਇੱਕ ਮਨੁੱਖ ਜਾਣਦਾ ਵਾ। ਤੇ ਫਿਰ ਮੁੜ ਕੇ ਜਾਣਦੇ ਹੋਏ ਸਾਥ ਕਿਹਦਾ ਦਿੰਦੇ ਆ ਜੀ, ਨਾਲ ਕਿਹਦੇ ਖੜਦੇ ਆ? ਇਹਨੂੰ ਲਾ ਕੇ ਦੇਖੋ ਤੁਕ ਨੂੰ, ਕਿਸ ਕਿਸ ਪਾਸੇ ਜਾ ਕੇ ਗੁਰੂ ਸਾਹਿਬ ਸਾਡੇ ਕਿੱਦਾਂ ਕੱਸ ਕੇ ਚਪੇੜਾਂ ਲਾਉਂਦੇ ਆ ਵੀ ਜਾਨ ਬੂਝ ਕੇ ਬਾਬਰੇ ਤੈਂ ਕਾਜ ਵਿਗਾਰਿਓ। ਤੂੰ ਜਾਣਦਾ ਹੋਇਆ ਸੀ, ਜਾਣਦੇ ਹੋਏ ਨੇ ਤੂੰ ਇਹ ਸਾਰਾ ਕਾਰਜ ਆਪ ਵਿਗਾੜਿਆ। ਪਾਪ ਕਰਤ ਸੁਕਚਿਓ ਨਹੀਂ, ਪਾਪ ਕਰਦੇ ਨੇ, ਬੁਰੇ ਕੰਮ ਕਰਦੇ ਨੇ, ਸੰਕੋਚ ਨਹੀਂ ਕੀਤਾ, ਨਾ ਗਰਬ ਨਿਵਾਰਿਓ, ਨਾ ਹੀ ਤੈਂ ਆਪਣੇ ਮਨ ਦਾ ਲਾਲਚ ਨਿਵਾਰਿਆ, ਖਤਮ ਕੀਤਾ। ਨਾ ਤਾਂ ਮਨ ਵਿੱਚੋਂ ਲਾਲਚ ਨਿਕਲਿਆ ਤੇ ਲਾਲਚ ਕਰਕੇ ਮਾੜੇ ਕੰਮ ਕਰਨ ਦੀ ਆਦਤ ਤੇਰੇ ਅੰਦਰੋਂ ਨਹੀਂ ਗਈ। ਲਾਲਚ ਵੀ ਮਨ ਵਿੱਚ ਭਰਿਆ ਰਿਹਾ ਤੇ ਮਾੜੇ ਕੰਮ ਵੀ ਤੂੰ ਕਰਦਾ ਰਿਹਾ। ਲਾਲਚ ਕਰਕੇ ਮਾੜੇ ਕੰਮ, ਸਿਆਣੇ ਕਹਿੰਦੇ ਲਾਲਚ ਬੁਰੀ ਬਲਾ। ਤੇ ਲਾਲਚ ਪਿੱਛੇ, ਚੰਦ ਪੈਸਿਆਂ ਦੇ ਲਾਲਚ ਪਿੱਛੇ, ਪਦਵੀ ਦੇ ਲਾਲਚ ਪਿੱਛੇ, ਬੋਤਲ ਦੇ ਲਾਲਚ ਪਿੱਛੇ ਲੱਗ ਕੇ ਆਪਣੀ ਜ਼ਿੰਦਗੀ ਦਾ ਕੀਮਤੀ ਸਮਾਂ ਗਿਰਵੀ ਰੱਖ ਦਿੰਦਾ ਲੋਕਾਂ ਕੋਲ, ਗਿਰਵੀ ਰੱਖ ਦਿੰਦਾ ਜ਼ਿੰਦਗੀ ਦਾ ਕੀਮਤੀ ਸਮਾਂ, ਕਈ ਕਈ ਸਾਲ ਬਰਬਾਦ ਕਰ ਚੁੱਕੇ ਤੂੰ ਆਪਣੇ। ਜਾਣ ਬੂਝ ਕੇ ਬਾਬਰੇ ਤੈ ਕਾਜ ਵਿਗਾਰਿਓ, ਪਾਪ ਕਰਤ ਸੁਕਚਿਓ ਨਹੀਂ ਨਾ ਗਰਭ ਨਿਵਾਰਿਓ। ਕਿਉਂਕਿ ਲਾਲਚ ਅੰਦਰ ਸੀ, ਲਾਲਚ ਤੂੰ ਖਤਮ ਨਹੀਂ ਕੀਤਾ। ਇਸ ਲਈ ਗੁਰੂ ਪਾਤਸ਼ਾਹ ਕਹਿਣ ਲੱਗੇ, ਭਾਈ ਪਾਪ ਕਰਤ ਸੁਕਚਿਓ ਨਹੀਂ, ਪਾਪ ਕਰਦੇ ਨੇ ਤੈਂ ਸੰਕੋਚ ਨਹੀਂ ਵਰਤਿਆ ਤੇ ਨਾ ਹੀ ਤੂੰ, ਪਾਪ ਦਾ ਅਰਥ ਹੈ ਇੱਥੇ ਜੀ ਮਾੜੇ ਕੰਮ, ਪੁੱਠੇ ਸਿੱਧੇ ਕੰਮ ਜਿੰਨੇ ਵੀ ਤੂੰ ਕਰਦਾ ਆ। ਜਿਹ ਬਿਧ ਗੁਰ ਉਪਦੇਸਿਆ ਸੋ ਸੁਨ ਰੇ ਭਾਈ, ਹੇ ਭਾਈ ਜਿਸ ਤਰੀਕੇ ਨਾਲ ਗੁਰੂ ਨੇ ਉਪਦੇਸ਼ ਕੀਤਾ ਆ ਉਹ ਸੁਣ।
ਆਹ ਉਪਦੇਸ਼ ਹੈ ਗੁਰੂ ਦਾ ਵੀ ਸਹੀ ਰਸਤੇ ਤੇ ਪੈ, ਤੂੰ ਗਲਤ ਰਸਤੇ ਦਾ ਤਿਆਗ ਕਰ। ਨਾਨਕ ਕਹਿਤ ਪੁਕਾਰ ਕੈ, ਨਾਨਕ ਜੀ ਮਹਾਰਾਜ ਪੁਕਾਰ ਕੇ ਕਹਿ ਰਹੇ ਨੇ, ਗਹੁ ਪ੍ਰਭ ਸ਼ਰਨਾਈ, ਪ੍ਰਭੂ ਦੀ ਸ਼ਰਨ ਗਹਿ ਲਾ, ਰੱਬ ਦੀ ਸ਼ਰਨ ਫੜ ਲਾ, ਰੱਬ ਦੀ ਸ਼ਰਨੇ ਪੈ ਜਾ। ਹਰ ਜਸ ਰੇ ਮਨਾ ਗਾਇ ਲੈ ਜੋ ਸੰਗੀ ਹੈ ਤੇਰੋ। ਸਰਬ ਵਿਆਪਕ ਈਸ਼ਵਰ ਨੂੰ ਜਾਣ, ਹਾਜ਼ਰ ਹਜ਼ੂਰ ਜਾਣ ਉਸ ਨੂੰ, ਹਾਜ਼ਰਾ ਹਜ਼ੂਰ ਜਾਣ ਉਸ ਨੂੰ। ਇਹ ਨਾ ਹੋਵੇ ਤੂੰ ਉਸ ਨੂੰ ਭੁੱਲ ਜਾਏ, ਇਹ ਨਾ ਹੋਵੇ ਤੂੰ ਉਸ ਨੂੰ ਵਿਸਾਰ ਦੇਵੇਂ। ਅਉਸਰ ਬੀਤਿਓ ਜਾਤ ਹੈ ਕਹਿਓ ਮਾਨ ਲੈ ਮੇਰੋ। ਸਮਾਂ ਬੀਤਦਾ ਜਾ ਰਿਹਾ ਹੈ ਤੇ ਭਾਈ ਤੂੰ ਗੁਰੂ ਦੀ ਕਹੀ ਹੋਈ ਗੱਲ ਨੂੰ ਮੰਨ। ਸੋ ਜਾਣ ਬੁੱਝ ਕੇ ਆਪਣੀ ਜ਼ਿੰਦਗੀ ਦਾ ਕਾਰਜ ਆਪ ਨਾ ਵਿਗਾੜੀਏ, ਸਰਵ ਵਿਆਪਕ ਈਸ਼ਵਰ ਦੇ ਨਾਲ ਆਪਣੀ ਸੁਰਤ ਦੀ ਸਾਂਝ ਪਾਈਏ, ਮਾੜੇ ਕੰਮਾਂ ਤੋਂ ਪਰਹੇਜ਼ ਕਰੀਏ, ਸਹੀ ਰਸਤਾ ਜੋ ਸਾਨੂੰ ਗੁਰੂ ਪਾਤਸ਼ਾਹ ਨੇ ਬਾਣੀ ਵਿੱਚੋਂ ਦਰਸਾਇਆ ਹੈ ਉਸ ਦੇ ਅਸੀਂ ਧਾਰਨੀ ਹੋਈਏ, ਤਾਂ ਜੋ ਸਾਡਾ ਗੁਰੂ ਸਾਹਿਬ ਜੀ ਦੇ ਨਾਲ ਜੁੜਿਆ ਹੋਇਆ ਸਮਾਂ ਸਫਲ ਸਾਕਾਰਥ ਹੋ ਜਾਵੇ। ਸੋ ਇਸ ਹਿੱਸੇ ਵਿੱਚ ਆਪਾਂ ਇੱਕ ਸ਼ਬਦ ਦੀ ਵਿਚਾਰ ਕੀਤੀ ਹੈ, ਇੱਥੇ ਹੀ ਆਪਾਂ ਜਿਹੜੀ ਹੈਗੀ ਹੈ ਇਸ ਦੀ ਸਮਾਪਤੀ ਕਰਦੇ ਹਾਂ। ਅਗਲਾ 38 ਨੰਬਰ ਸ਼ਬਦ ਹੈ, ਬਿਲਾਵਲ ਰਾਗ ਵਿੱਚੋਂ ਆਰੰਭ ਹੁੰਦਾ ਆ, ਤਾਂ ਉਹ ਅਗਲੇ ਹਿੱਸੇ ਵਿੱਚ ਸਾਂਝਾ ਕੀਤਾ ਜਾਏਗਾ। ਜੁੜੇ ਰਹੋ ਸਾਡੇ ਨਾਲ YouTube channel Jaswinder Singh Badrukhan ਦੇ ਉੱਪਰ। ਬਹੁਤ ਬਹੁਤ ਧੰਨਵਾਦ ਆਪ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।